All2news channel ਦੇ ਵਿੱਚ ਤੁਹਾਡਾ ਸਵਾਗਤ। ਭਿਖਾਰੀਆਂ ਨੇ ਵੀ ਹੁਣ digital technology ਵਰਤਣੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵੀ ਚਿੱਲਰ ਦੀ ਸਮੱਸਿਆ ਹੁੰਦੀ ਸੀ ਤਾਂ ਲੋਕ ਉਹਨਾਂ ਨੂੰ ਝਿੜਕ ਦਿੰਦੇ ਸਨ ਕਿ ਚਿੱਲਰ ਨਹੀਂ ਹੈ, ਪਰ ਛਿੰਦਵਾੜਾ ਦੇ ਭਿਖਾਰੀ ਨੇ ਇਹ ਸਮੱਸਿਆ ਦੂਰ ਕਰ ਦਿੱਤੀ ਹੈ। ਛਿੰਦਵਾੜਾ ਦੇ ਹੇਮੰਤ ਸੂਰਯਵੰਸ਼ੀ ਹੁਣ ਡਿਜੀਟਲ ਤਰੀਕੇ ਨਾਲ ਭੀਖ ਮੰਗ ਰਹੇ ਨੇ, ਜਿਸ ਕਾਰਨ ਉਹਨਾਂ ਦੀ ਇਲਾਕੇ ਦੇ ਵਿੱਚ ਬਹੁਤ ਚਰਚਾ ਹੈ। ਉਹ Phone Pe ਤੇ Google Pay ਤੇ ਭੀਖ ਮੰਗਦੇ ਨੇ। ਭਿਖਾਰੀ ਹੇਮੰਤ ਦਾ ਕਹਿਣਾ ਹੈ ਕਿ ਜ਼ਿਆਦਾਤਰ ਲੋਕਾਂ ਕੋਲੋਂ ਜਦੋਂ ਉਹ ਭੀਖ ਮੰਗਦਾ ਸੀ ਤਾਂ ਲੋਕ ਖੁੱਲੇ ਪੈਸੇ ਨਾ ਹੋਣ ਦਾ ਬਹਾਨਾ ਲਗਾ ਦਿੰਦੇ ਸਨ। ਹੁਣ ਉਹਨਾਂ ਨੇ ਡਿਜੀਟਲ ਤਕਨੀਕ ਦਾ ਸਹਾਰਾ ਲਿਆ ਹੈ ਤੇ ਬਾਰਕੋਡ ਰਾਹੀਂ ਭੀਖ ਮੰਗਣੀ ਸ਼ੁਰੂ ਕਰ ਦਿੱਤੀ ਹੈ। ਚਿੱਲਰ ਨਾ ਹੋਣ ਦੀ ਗੱਲ ਕਰਨ ਵਾਲਿਆਂ ਤੋਂ ਉਹ ਬਾਰਕੋਡ ਰਾਹੀਂ ਭੀਖ ਮੰਗਦੇ ਨੇ। ਉੱਥੇ ਹੀ ਰਾਜੂ, ਜੋ ਕਿ ਬੀਤੀਆ ਰੇਲਵੇ ਸਟੇਸ਼ਨ ਤੇ ਭੀਖ ਮੰਗ ਰਿਹਾ ਹੈ, ਉਹ ਵੀ ਡਿਜੀਟਲ ਤਰੀਕੇ ਨੂੰ ਹੀ ਅਪਣਾ ਰਿਹਾ ਹੈ ਤੇ ਉਹਦਾ ਕਹਿਣਾ ਹੈ ਕਿ ਇਹ ਸੌਗਾਤ ਸਾਨੂੰ ਮੋਦੀ ਜੀ ਨੇ ਦਿੱਤੀ ਹੈ। ਸ਼੍ਰੀ ਨਰਿੰਦਰ ਮੋਦੀ ਜੀ ਦਾ ਬਹੁਤ ਵੱਡਾ ਭਗਤ ਬਣ ਗਿਆ ਹੈ। ਹੁਣ ਉਹਨੂੰ ਡਿਜੀਟਲ ਤਰੀਕੇ ਨਾਲ ਭੀਖ ਮੰਗਣੀ ਵੀ ਆਸਾਨ ਲੱਗਦੀ ਹੈ। ਇਹ ਸਾਰੇ ਹੀ ਡਿਜੀਟਲ ਭਿਖਾਰੀਆਂ ਦਾ ਕਹਿਣਾ ਹੈ ਕਿ ਹੁਣ ਉਹ ਆਸਾਨੀ ਨਾਲ ਭੀਖ ਮੰਗ ਸਕਦੇ ਨੇ।